ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਐਵਰ ਗ੍ਰੇਟ ਇੰਟਰਪ੍ਰਾਈਜ਼ਸ ਵਾਲਿਆਂ ਦੇ, ਤੇ ਬਾਈਆਂ ਦੇ ਆਫਰ ਬਹੁਤ ਸੋਹਣੇ ਹੁੰਦੇ ਆ। ਵਿਆਹ ਦਾ ਪੂਰਾ ਸਮਾਨ ਯਾਰ ਲੋਕੀ ਇਕਵੰਜਾ ਹਜ਼ਾਰ ਚ ਦਿੰਦੇ ਆ ਨਾ, ਬਾਈ ਦੇ ਪਤਾ ਕਿੰਨੇ ਦਿੰਦੇ ਆ? ਬਾਈ, ਕਿੰਨੇ ਦਿੰਦੇ ਆ ਆਪਾਂ?
ਸਾਢੇ ਛੱਤੀ ਹਜ਼ਾਰ ਦੇ ਵਿੱਚ।
ਸਾ- ਸਿਰਫ ਸਾਢੇ ਛੱਤੀ ਹਜ਼ਾਰ ਦੇ ਵਿੱਚ ਇਕਵੰਜਾ ਹਜ਼ਾਰ ਵਾਲਾ ਪੈਕੇਜ ਦੇ ਰਹੇ ਆ ਬਾਈ ਵਰਗੇ।
ਹਾਂਜੀ।
ਤੇ ਬਾਕੀ ਕੁਆਲਿਟੀ ਜਿਹੜੀ ਸਮਾਨ ਦੀ ਹੋਊਗੀ ਬਾਈ, ਇੱਕ ਹੀ ਚੀਜ਼ਾਂ ਹੋਣਗੀਆਂ, ਬੜਾ ਦੱਸ ਦਈਏ ਆਪਾਂ।
ਬੈੱਡ।
ਬੈੱਡ ਵਾਲਾ ਹੋਊਗਾ।
ਇਹ ਲੈ ਲੈ ਜੀ ਡਿਜ਼ਾਈਨ, ਉਹ ਲੈ ਲੈ ਡਿਜ਼ਾਈਨ ਜੀ।
ਠੀਕ ਹੈ, ਡਿਜ਼ਾਈਨ ਹੋਰ ਵੀ ਬਹੁਤ ਨੇਗੇ।
ਬਹੁਤ ਬਹੁਤ ਡਿਜ਼ਾਈਨ ਆ ਜੀ।
ਹੋਰ ਡਿਜ਼ਾਈਨ ਦੋਸਤੋ, ਦੂਜੇ ਪਾਸੇ ਹੋਰ ਵੀ ਬਹੁਤ ਡਿਜ਼ਾਈਨ ਪਏ ਨੇਗੇ।
ਹਾਂਜੀ।
ਕਹਿੰਦਾ ਮਤਲਬ ਇੱਥੇ ਦੋ ਸੈਂਪਲ ਪਏ ਹੋਣਗੇ ਕਿਉਂਕਿ ਜਗ੍ਹਾ ਦੀ ਕਮੀ ਹੈ ਇੱਥੇ ਭਾਜੀ, ਪਰ ਆਹ ਚੀਜ਼ਾਂ ਵਾਲਾ ਬੈਟਰ ਨਹੀਂ ਦਿੰਦਾ ਕੋਈ, ਸਿੰਪਲ ਦੇ ਦਿੰਦੇ ਆ ਲੋਕ।
ਹਾਂਜੀ ਹਾਂਜੀ ਹਾਂਜੀ।
ਆਪਾਂ ਇਹ ਦੇਣਾ ਹੈ। ਲੈ ਕਿਆ ਬਾਤ ਹੈ ਦੋਸਤੋ, ਇਹ ਭਾਜੀ ਦੋਸਤੋ ਗੱਦੇ।
ਨਾਲ ਸੋਫੇ ਆ ਜਾਂਦੇ ਜੀ, ਗੱਦੇ ਆ ਜਾਂਦੇ ਆ, ਸੋਫੇ ਆ ਜਾਂਦੇ ਜੀ।
ਅੱਛਾ, ਬੈੱਡ ਦੇ ਨਾਲ ਗੱਦੇ ਵੀ ਹੋਣਗੇ?
ਹਾਂਜੀ
ਭਾਜੀ, ਇਹ ਵੀ ਬ- ਮਤਲਬ ਕੰਪਨੀ ਦੇ ਆ ਵਧੀਆ, ਮਤਲਬ ਐ ਨਹੀਂ ਹੈਗਾ ਵੀ ਸਿੰਪਲ ਹੋਣਗੇ ਨਾ।
ਹਾਂਜੀ
ਆਹ ਦੇਖ ਲਓ ਯਾਰ, ਤੁਸੀਂ ਵੇਖ ਸਕਦੇ ਹੋ ਹਾਈ ਹਾਈਜੀਨ ਪ੍ਰੋਟੈਕਸ਼ਨ ਵਾਲੇ ਹੈਗੇ, ਵਧੀਆ ਨੇ ਕਹਿਣ ਦਾ ਮਤਲਬ ਕੁਆਲਿਟੀ ਇੱਕ ਨੰਬਰ ਹੋਊਗੀ।
ਹਾਂਜੀ ਹਾਂਜੀ ਹਾਂਜੀ
ਤੇ ਸੋਫਾ ਸੈੱਟ ਬਾਈ, ਇਹ ਪੰਜ ਸੀਟਰ ਸੋਫਾ ਹੋਊਗਾ?
ਹਾਂਜੀ।
ਬੈਠ ਕੇ ਦੇਖ ਲਈਏ।
ਬੈਠ ਕੇ ਦੇਖੋ ਜੀ।
ਕਿਆ ਬਾਤ ਹੈ ਯਾਰ, ਵਧੀਆ ਚੀਜ਼ ਆ, ਮਤਲਬ ਵੀਰੇ ਪੰਜ ਸੀਟਰ ਸੋਫਾ ਮਿਲੂਗਾ। ਤੇ ਬਈ ਇਹ ਆ ਵੀ ਮਿਲੂਗਾ ਟੇਬਲ, ਸ਼ੀਸ਼ਾ ਲੱਗਿਆ ਹੋਊਗਾ ਇਹਦੇ ਉੱਪਰ, ਕਹਿਣ ਦਾ ਮਤਲਬ ਸ਼ੀਸ਼ੇ ਵਾਲਾ ਟੇਬਲ।
ਹਾਂਜੀ। ਟੇਬਲ ਜੀ। ਹਾਂਜੀ। ਨਹੀਂ, ਸੀਸਾ ਅਗਲੇ ਨੂੰ ਲੈਣਾ ਪਊਗਾ ਜੀ, ਕਿਉਂ ਰਸਤੇ ਦੇ ਵਿੱਚ ਦੂਰ ਭੇਜਦੇ ਆ ਜਦੋਂ, ਫੁੱਟਣ ਦਾ ਡਰ ਹੈ ਜੀ।
ਠੀਕ ਹੈ, ਫੁੱਟਣ ਦਾ ਡਰ ਇਹਦਾ ਤਾਂ ਸ਼ੀਸ਼ਾ ਤੁਸੀਂ ਲੈ ਸਕਦੇ ਹੋ, ਬਾਕੀ ਦੋ ਤਿੰਨ ਸੌ ਦੀ ਆਈਟਮ ਆ, ਕਹਿਣ ਦਾ ਮਤਲਬ ਕੋਈ ਏਡੀ ਵੱਡੀ ਜੇ ਗੱਲਬਾਤ ਹੈ ਨੀ ਗੀ।
ਹਾਂਜੀ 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 ਹਾਂਜੀ।
ਤੇ ਬਾਈ ਜੀ ਆਹ ਕਿਵੇਂ ਰੱਖ ਰੱਖੇ, ਇਹ ਤਾਂ ਚੱਲਦਾ ਹੀ ਨਹੀਂ ਅੱਜ ਕੱਲ।
ਇਹ ਇਹ ਤਾਂ ਜੀ ਅੱਜ ਕੱਲ ਬਹੁਤ ਚੱਲਦਾ ਜੀ।
ਅੱਛਾ ਜੀ, ਇਹ ਪਹਿਲਾਂ ਦਿੰਦੇ ਤੁਸੀਂ ਲੋਕ,
ਹਾਂਜੀ। ਨਹੀਂ, ਪਹਿਲਾਂ ਦਿੰਦੇ ਸੀ, ਹੁਣ ਵੀ ਡਿਮਾਂਡ ਚ ਆ ਜੀ ਪੂਰੀ।
ਹੁਣ ਦੁਬਾਰਾ ਫੇਰ ਦੇਣ ਲੱਗ ਗਏ।
ਹਾਂਜੀ।
ਵੈਸੇ ਵੀਰੇ ਇਹ ਚੀਜ਼ਾਂ ਨਾ ਵਧੀਆ ਲੱਗਦੀ ਯਾਰ, ਇਹ ਵੀ ਜ਼ਿਆਦਾ ਕਿਆ ਬਾਤ ਯਾਰ, ਇੰਟੀਕ ਚੀਜ਼ਾਂ ਨੇ ਕਹਿਣ ਦਾ ਮਤਲਬ ਯਾਰ ਇਹ ਵਧੀਆ ਚੀਜ਼ਾਂ ਹੁੰਦੀਆਂ ਘਰੇ ਵੀ ਨਾ, ਪੁਰਾਣੀਆਂ ਚੀਜ਼ਾਂ ਕਿਸੇ ਨੂੰ ਸ਼ੌਂਕ ਹੁੰਦਾ ਵੀਰੇ ਹਨਾ ਪੁਰਾਣੇ ਜਿਹੇ ਰਿਵਾਜ ਦਾ।
ਇਹ ਵੀ ਵਿੱਚ ਦੇ ਦਾਂਗੇ ਆਪਾਂ ਉਹ ਪੈਕੇਜ। ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਵੀਰੇ ਚਾਰ ਚੀਜ਼ਾਂ ਹੋ ਗਈਆਂ ਇਹ।
ਪੰਜਵੀਂ ਅਲਮਾਰੀ ਆ ਗਈ ਜੀ ਆਪਣੀ।
ਅੱਛਾ, ਅਲਮੀਰਾ ਵੀ ਦੇਵਾਂਗੇ ਆਪਾਂ।
ਹਾਂਜੀ
ਡਰੈਸਿੰਗ ਲੈਣ ਦੀ ਲੋੜ ਨਹੀਂ ਲੱਗ, ਕਿਉਂਕਿ ਡਰੈਸਿੰਗ ਇਹਦੇ ਵਿੱਚ ਹੀ ਆ ਗਿਆ।
ਹਾਂਜੀ।
ਤੇ ਵੀਰੇ ਮਾੜੀ ਖੋਲ ਕੇ ਦਿਖਾਇਓ ਯਾਰ, ਕਿੰਨੀ ਕੁ ਡੂੰਘੀ ਡੰਗੀ ਹੈ। ਕਿਆ ਬਾਤ ਯਾਰ, ਡੂੰਘੀ ਪੂਰੀ ਹੈ ਵੀਰੇ। ਐ ਨਹੀਂ ਆ ਵੀ।
ਨਾਲੇ ਸ਼ੌਕਰ ਲੱਗੇ ਜੀ, ਦੇਖੋ।
ਹਾਂ ਬਿਲਕੁਲ ਬਿਲਕੁਲ, ਉਧਰਲੀ ਤਾਂ ਵੱਧ ਡੂੰਘੀ ਹੋਣੀ ਨਾ।
ਦੇਖੋ ਜੀ। ਹਾਂਜੀ
ਆਹ ਦੇਖ ਲਓ ਯਾਰ, ਵਿੱਚ ਲੋਕਰ ਲੁੱਕਰ ਸਿਸਟਮ ਸਾਰਾ ਲੱਗਿਆ ਹੋਇਆ ਤੇ ਮਤਲਬ ਸਰਮਾਇਕਾ ਵੀ ਵਧੀਆ ਕੰਮ ਹੋਇਆ ਹੋਇਆ, ਕਹਿੰਦਾ ਮਤਲਬ ਇੱਕ ਨੰਬਰ ਕੁਆਲਿਟੀ ਵਾਲਾ।
ਹਾਂਜੀ ਹਾਂਜੀ।
ਇਹ ਸਾਰਾ ਕੁਝ ਆਪਾਂ ਦੇਣਾ ਸਿਰਫ,
ਮੈਂ ਮੈਚਿੰਗ ਵੀ ਕਰ ਦਾਂਗੇ ਜੀ।
ਜੇ ਕਿਸੇ ਨੇ ਕੰਬੀਨੇਸ਼ਨ ਜਿਹਾ ਬਣਾਉਣਾ ਹੈ, ਕਲਰ ਕੁਲਰ ਦਾ ਬਣਾਉਣਾ ਹੈਗਾ, ਉਹ ਵੀ ਬਣ ਜਾਊਗਾ।
ਹਾਂਜੀ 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 ਹਾਂਜੀ।
ਕਿਆ ਬਾਤ ਹੈ ਯਾਰ, ਤੇ ਸਾਢੇ ਛੱਤੀ ਹਜ਼ਾਰ ਰੁਪਏ ਦੇ ਵਿੱਚ, ਸਿਰਫ ਸਾਢੇ ਛੱਤੀ ਹਜ਼ਾਰ ਰੁਪਏ ਦੇ ਵਿੱਚ ਦੋਸਤੋ ਪੰਜ ਆਈਟਮਾਂ ਤੁਹਾਨੂੰ ਮਿਲ ਜਾਣੀਆਂ।
ਸਾਢੇ ਛੱਤੀ ਹਜ਼ਾਰ ਦੇ ਵਿੱਚ। ਹਾਂਜੀ, ਉਹ ਵੀ ਇਹ ਤੇ ਵੀ ਕਿਸ਼ਤਾਂ ਹੋ ਜਾਣਗੀਆਂ ਜੀ।
ਛੇਵੀਂ ਆਈਟਮ ਵੀ ਦੇ ਰਹੇ ਹੋ, ਮੈਂ ਕਹਿੰਦਾ ਮਤਲਬ ਇੱਕ ਛੇਵਾਂ ਤੁਹਾਨੂੰ ਆਫਰ ਦੇ ਰਹੇ ਹੋ ਦੋਸਤੋ, ਕਿਵੇਂ ਦੇ ਦੇ ਰਿਹਾ ਬਈ ਉਹ ਮੈਨੂੰ ਦੱਸ ਦਿਓ।
ਹਾਂਜੀ। ਉਹ ਬਜਾਜ ਤੇ ਕਿਸ਼ਤਾਂ ਹੋ ਜਾਣਗੀਆਂ ਜੀ।
ਮਤਲਬ ਜੇ ਕਿਸੇ ਕੋਲੇ ਸਾਢੇ ਛੱਤੀ ਹਜ਼ਾਰ ਰੁਪਇਆ ਵੀ ਹੈ ਨਹੀਂਗਾ ਨਾ, ਤੁਸੀਂ ਧੀ ਭੈਣ ਦਾ ਵਿਆਹ ਰੱਖ ਰੱਖਿਆ ਯਾਰ, ਤੇ ਉਹ ਵੀ ਤੁਸੀਂ ਕਿਸ਼ਤਾਂ ਕਰਾ ਲਓ।
ਹਾਂਜੀ। ਕਿਸ਼ਤਾਂ ਜੀ।
ਬਾਈ ਜੀ ਬਹੁਤ ਵੱਡਾ ਫਾਇਦਾ ਹੈ ਨਾ ਲੋਕਾਂ ਦਾ ਬਈ ਯਾਰ, ਵਿਆਹ ਦਾ ਸਾਰਾ ਸਮਾਨ ਦਿੱਤਾ ਜਾਊਗਾ, ਉਹਦੀਆਂ ਕਿਸ਼ਤਾਂ ਕਰਾ ਲਓ, ਆਰਾਮ ਨਾਲ ਕਿਸ਼ਤਾਂ ਭਰੀ ਚੱਲਿਓ ਸਿਰਫ ਸਾਢੇ ਛੱਤੀ ਹਜ਼ਾਰ ਰੁਪਏ ਦੇ ਵਿੱਚ।
ਉਹਦੇ ਤੇ। ਹਾਂਜੀ
ਇੱਕ ਭਾਈ ਕੀ ਕੀ ਲੈ ਕੇ ਆਉਣਾ ਉਹਦੇ ਵਾਸਤੇ ਜੀ?
ਹਾਂਜੀ। ਉਹ ਤੇ ਆਧਾਰ ਕਾਰਡ, ਪੈਨ ਕਾਰਡ, ਬੈਂਕ ਦਾ ਖਾਤਾ,
ਹੂੰ ਹੂੰ ਠੀਕ ਹੈ, ਇਹ ਤਿੰਨ ਚੀਜ਼ਾਂ ਦੋਸਤੋ ਲਿਆਓ, ਤੁਹਾਡੀਆਂ ਆਸਾਨ ਕਿਸ਼ਤਾਂ ਬਣਾ ਦਿੱਤੀਆਂ ਜਾਣਗੀਆਂ ਬਜਾਜ ਕਾਰਡ ਦੇ ਉੱਪਰ, ਹਨਾ ਬਾਈ?
ਹਾਂਜੀ, ਬਜਾਜ ਕਾਰ ਵੀ ਫ੍ਰੀ ਬਣਾ ਕੇ ਦਿੱਤਾ ਜਾਊ, ਉਹ ਵੀ ਫ੍ਰੀ ਜੀ।
ਉਹ ਵੀ ਫ੍ਰੀ ਦਿੱਤੇ ਆ। ਤੇ ਬਈ ਛੇ ਆਈਟਮਾਂ ਹੋ ਗਈਆਂ ਯਾਰ ਦੋਸਤੋ, ਛੇਵਾਂ ਤੁਹਾਨੂੰ ਆਫਰ ਦਿੱਤਾ, ਸੱਤ ਆਈਟਮਾਂ ਕਹਿ ਸਕਦੇ ਆਪਾਂ। ਸਣੇ ਜਿਹੜਾ ਬਾਈ ਨੇ ਬਜਾਜ ਕਾਰਡ ਦੇ ਪੰਜ ਸੌ ਤੀਹ ਰੁਪਏ ਫ੍ਰੀ ਕਰਤੇ ਹੈ ਨਾ, ਕਿਆ ਬਾਤ ਹੈ, ਉਹ ਵੀ ਤੁਹਾਡਾ ਫਾਇਦਾ ਹੋ ਜਾਊਗਾ।
ਹਾਂਜੀ,
ਤੇ ਬਾਈ ਜੀ ਆਪਾਂ ਮੁਕਤਸਰ ਦੇ ਵਿੱਚ ਬਾਈ ਆਪਣਾ ਐਡਰੈਸ ਕੀ ਆ ਪ੍ਰੋਪਰ, ਕਿੱਥੇ ਖੜੇ ਆਪਾਂ?
ਆਪਾਂ ਖੜੇ ਹਾਂ ਜੀ ਬੱਸ ਸਟੈਂਡ ਤੋਂ ਅਬੋਹਰ ਰੋਡ, ਨੇੜੇ ਸੰਧੂ ਹਸਪਤਾਲ ਹੈ ਜੀ, ਬਿਲਕੁਲ ਉਹਦੇ ਨਾਲ ਹੈ ਜੀ ਦੁਕਾਨ।
ਹੂੰ ਠੀਕ ਹੈ। ਹੂੰ ਤੇ ਬਿਲਕੁਲ ਬਾਈ ਇੱਕ ਮਿੰਟ, ਇਹਦਾ ਬਜਾਜ ਕਾਰਡ ਕਿੰਨੇ ਕਿਲੋਮੀਟਰ ਤੱਕ ਬਣਾ ਦਿੰਦੇ ਆਪਾਂ ਜੀ?
ਆਪਾਂ ਬਣਾ ਦਾਂਗੇ ਜੀ ਚਾਲੀ ਕਿਲੋਮੀਟਰ ਤੱਕ।
ਚਾਲੀ ਕਿਲੋਮੀਟਰ ਦੇ ਘੇਰੇ ਦੋਸਤੋ ਤੁਸੀਂ ਬਜਾਜ ਕਾਰਡ ਬਣਵਾ ਸਕਦੇ ਹੋ ਬਾਈ ਦੇ ਕੋਲੋਂ, ਉਹਦਾ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਊਗਾ। ਜੇ ਬਣਿਆ ਹੋਇਆ ਤਾਂ ਵੀ ਠੀਕ ਹੈ, ਜੇ ਨਹੀਂ ਬਣਿਆ ਤਾਂ ਬਣਾ ਦੇਣਗੇ। ਬਸ ਸਿਬਲ ਸਕੋਰ ਤੁਹਾਡਾ ਸਹੀ ਹੋਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਤੇ ਸਿਰਫ ਸਾਢੇ ਛੱਤੀ ਹਜ਼ਾਰ ਰੁਪਏ ਦਾ ਪੈਕੇਜ ਦੇ ਵਿੱਚ ਤੁਹਾਨੂੰ ਪੰਜ ਚੀਜ਼ਾਂ ਗਿਣਵਾ ਦਿੱਤੀਆਂ ਦੋਸਤੋ। ਜੇ ਨਹੀਂ ਸਮਝ ਆਇਆ ਰੀਲ ਨੂੰ ਦੁਬਾਰਾ ਦੇਖ ਲਓ, ਬਾਕੀ ਵੀਡੀਓ ਦੇ ਉੱਤੇ ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ ਹੋਇਆ ਬਾਈ ਦਾ, ਕੋਈ ਗੱਲਬਾਤ ਕਰਨੀ ਹੈ ਕਾਲ ਕਰ ਲਓ।